ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਪਿੰਡ ਕੋਟਲੀ ਅਬੁਲ ਦੀਆਂ ਤਸਵੀਰਾਂ, ਜਿੱਥੇ ਪਿਛਲੇ ਦਿਨਾਂ ਤੋਂ ਕਾਫੀ ਚੋਰੀਆਂ ਹੋ ਰਹੀਆਂ ਹੈ, ਚੋਰ ਸਰਗਰਮ ਹੈ, ਬੇਖੌਫ ਹੋ ਕੇ ਚੋਰੀਆਂ ਕਰ ਰਹੇ ਆ। ਤਾਂ ਪਿੰਡ ਵਾਸੀ ਇਸ ਸਬੰਧ ਦੇ ਵਿੱਚ ਇਕੱਠੇ ਵੀ ਹੋਏ, ਇਕੱਠੇ ਹੋ ਕੇ ਐਸਐਸਪੀ ਸਾਹਿਬ ਨੂੰ ਮਿਲਣ ਵੀ ਪਹੁੰਚੇ, ਜਿੱਥੇ ਉਹਨਾਂ ਨੇ ਐਸਐਸਪੀ ਸਾਹਿਬ ਤੇ ਇਲਜ਼ਾਮ ਵੀ ਲਾਏ ਕਿ ਉਹਨਾਂ ਨੇ ਉਹਨਾਂ ਦੀ ਬੇਇੱਜ਼ਤੀ ਕੀਤੀ ਆ। ਤਾਂ ਕਿਸ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਚੋਰੀਆਂ ਹੋ ਰਹੀਆਂ ਸਨ, ਜਿਸ ਕਰਕੇ ਪਿੰਡ ਵਾਸੀਆਂ ਨੂੰ ਐਸਐਸਪੀ ਸਾਹਿਬ ਤੱਕ ਪਹੁੰਚਣਾ ਪਿਆ। ਦਰਅਸਲ ਪਿੰਡ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਸੀ, ਤਾਂ ਉਹਨਾਂ ਦੇ ਵਿੱਚ ਇੱਕ ਇਹ ਜਿਹੜੀ ਦੁਕਾਨ ਤੇ ਚੋਰੀ ਹੋ ਰਹੀ ਹੈ, ਇਹ ਉਹਦੀ ਇੱਕ ਉਦਾਹਰਨ ਕਹਿ ਸਕਦੇ ਹਾਂ। ਦੁਕਾਨ ਮੋਬਾਈਲਾਂ ਦੀ ਆ, ਤਾਂ ਬਾਹਰ ਪਹਿਲਾਂ ਪਾੜ ਲਾਉਂਦੇ ਆ ਚੋਰ ਏਸੀ ਦੇ ਉੱਪਰਲੇ ਪਾਸਿਓਂ। ਪਹਿਲਾਂ ਇੱਕ ਚੋਰ ਦਾਖਲ ਹੁੰਦਾ ਹੈ, ਤਾਂ ਫਿਰ ਦੂਜਾ ਦਾਖਲ ਹੁੰਦਾ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਜੋ ਕੈਦ ਹੋ ਜਾਂਦੀਆਂ ਨੇ। ਉਪਰੰਤ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਜਾਂਦੀ ਆ। ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ, ਤਾਂ ਪਿੰਡ ਵਾਸੀ ਆਪਣੇ ਪੱਧਰ ਤੇ ਜਿਹੜੇ ਕਮੇਟੀ ਮੈਂਬਰ ਹੈ, ਉਹ ਇੱਕ ਨੌਜਵਾਨ ਨੂੰ ਫੜਦੇ ਹੈ ਤੇ ਫਿਰ ਪੁਲਿਸ ਦੇ ਹਵਾਲੇ ਕਰਦੇ ਹੈ। ਉਸ ਉਪਰੰਤ ਜਿਹੜੀ ਪੁਲਿਸ ਪਾਰਟੀ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਤਾਂ ਤਸਵੀਰਾਂ ਦੇਖੋ ਤੁਸੀਂ, ਦੋ ਜਣੇ ਜਿਹੜੇ ਦੁਕਾਨ ਦੇ ਵਿੱਚ ਐਂਟਰ ਹੋ ਕੇ ਕਿਸ ਤਰੀਕੇ ਦੇ ਨਾਲ ਬੇਖੌਫ ਹੋ ਕੇ ਚੋਰੀ ਨੂੰ ਅੰਜਾਮ ਦੇ ਰਹੇ ਆ। ਤਾਂ ਇਸ ਕਰਕੇ ਪਿੰਡ ਵਾਸੀ ਮਜਬੂਰ ਹੋਏ, ਉਹ ਐਸਐਸਪੀ ਸਾਹਿਬ ਤੱਕ ਪਹੁੰਚੇ। ਉਹਨਾਂ ਨੇ ਆਪਣੀ ਗੱਲ ਰੱਖੀ ਕਿ ਸਾਡੇ ਪਿੰਡ ਲਗਾਤਾਰ ਚੋਰੀਆਂ ਹੋ ਰਹੀਆਂ ਹੈ, ਚੋਰ ਬੇਖੌਫ ਹੈ। ਤਾਂ ਇੱਕ ਤੁਸੀਂ ਵੀਡੀਓ ਵੇਖੀ, ਜਿਸ ਦੇ ਵਿੱਚ ਇੱਕ ਕਾਰ ਦੇ ਮਗਰ ਵੀ ਪਿੰਡ ਵਾਲਿਆਂ ਨੇ ਉਹਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਟਰਾਂਸਫਾਰਮਰ ਦਾ ਸਮਾਨ ਜਿਹੜਾ ਚੋਰੀ ਕਰ ਰਹੀ ਸੀ। ਤਾਂ ਇਹ ਤਸਵੀਰਾਂ ਜਿਹੜੀਆਂ ਪਿੰਡ ਕੋਟਲੀ ਅਬਲੂ ਦੀਆਂ। ਹੁਣ ਜਾਣਕਾਰੀ ਦੇ ਮੁਤਾਬਕ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਤਾਂ ਜਿਹੜੇ ਪਿੰਡ ਵਾਸੀ ਆ ਉਹਨਾਂ ਨੇ ਇੱਕ ਨੌਜਵਾਨ ਨੂੰ ਫੜਿਆ ਸੀ ਤੇ ਫਿਰ ਪੁਲਿਸ ਦੇ ਹਵਾਲੇ ਕਰ ਦਿੱਤਾ। ਕੀ ਕਹਿ ਰਿਹਾ ਉਹ ਨੌਜਵਾਨ, ਉਹ ਸੁਣਦੇ ਆ।
ਦਾ ਸੋਹਰਾ, ਠੀਕ ਹੈ, ਉਹ ਵੜਿਆ ਸੀ ਵਿੱਚ ਤੇ ਇੱਕ ਮੰਗਾ ਤੇ ਬੇਵੜੋ ਆ ਜਿਹੜਾ, ਇੱਕ ਉਹ ਇੱਕ ਰਾਜੇ ਦਾ ਸੋਹਰਾ ਬਈ, ਰਾਜਾ ਉਹ ਜਿਹੜਾ ਚਾਂਦਨ ਕਾ, ਇੱਕ ਉਹ ਸੋਹਰਾ। ਤੇ ਉਹਨਾਂ ਮੰਗੇ ਦੇ ਸੋਹਰ ਕੋਲ ਮੈਂ ਘਰੋਂ ਸਮਾਨ ਹੁਣ ਦਵਾ ਦੇਣਾ, ਉਹਨਾਂ ਦੀ ਪੇਟੀ 'ਚ ਰੱਖਿਆ ਉਹਨੇ। ਉਹ ਆਪ ਦੱਸਿਆ ਜੰਦਰਾ ਲਈ ਬੈਠਾ, ਉਹ ਜੰਦਰਾ ਲਈ ਬੈਠਾ ਸੇਮੇ ਕੇ, ਉਹ ਜਿਹੜਾ ਕੰਡੇ ਤੇ ਲੱਗਿਆ ਸੇਮਾ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ ਬਾਈ?
ਹਾਂਜੀ ਬਈ।
ਕਿੰਨੇ ਕੁ ਵਜੇ ਦੀ ਗੱਲ ਹੈ?
ਬਈ 9 ਵਜੇ ਗਏ ਸੀ ਯਾਰ ਉਹ।
ਅੱਛਾ।
ਮੰਗਾ ਕਿਹੜਾ ਯਾਰ? ਤਾਰਨ ਕੌਣ ਹੈ ਨਾਲ? ਸ਼ਹਿ ਕਿਹਦੀ ਉਹਨਾਂ ਦੇ?
ਮੰਗਾ ਬਈ ਹਾਂਜੀ ਬਈ।
ਸ਼ਹਿ ਕਿਹਦੀ ਉਹਨਾਂ ਦੇ ਨਾਲ?
ਸ਼ਾਇਦ ਤਾਂ ਨਹੀਂ ਬਈ ਪਤਾ।
ਨਹੀਂ, ਤਿੰਨ ਬੰਦੇ ਕਿਹੜੇ ਸੀ ਤੁਸੀਂ?
ਤਿੰਨ ਬਈ, ਮੈਂ ਤਾਂ ਯਾਰ ਬਈ ਬਾਹਰ ਖੜਾ ਸੀ, ਮੈਂ ਵਿੱਚ ਅੰਦਰ ਨਹੀਂ ਗਿਆ ਮੋਟਰਸਾਈਕਲ ਤਾਂ ਹੈ ਨਹੀਂ ਸੀ ਬਈ, ਊਂ ਮੈਂ ਬਾਹਰ ਖੜਾ ਸੀ, ਮੈਂ ਗਲੀ 'ਚ ਖੜਾ ਸੀ, ਮੈਂ ਗਲੀ 'ਚ ਖੜਾ ਸੀ ਜ਼ਰੂਰ ਮੈਂ।
ਮੰਨ ਲਾ ਤੂੰ ਬਾਹਰ ਸੀਗਾ, ਮੋਟਰਸਾਈਕਲ ਲਈ ਖੜਾ।
ਹਾਂ ਹਾਂ।
ਸੇਮੇ ਦਾ ਸੋਹਰਾ ਜਿਹੜਾ ਉਹ ਆ ਮੇਨ ਜਾ ਸਾਰਿਆਂ ਨਾਲੋਂ। ਉਹ
ਹੋਰ ਨਾਲ ਕਿਹੜਾ ਤੀਜਾ ਨਾਲ ਬੰਦਾ ਕਿਹੜਾ ਸੀ ਇੱਕ ਹੋਰ?
ਦੂਜਾ ਤੂੰ ਹੋ ਗਿਆ, ਤੀਜਾ ਰਾਜਾ। ਇੱਕ ਮਿੰਟ ਖੜ ਜਾ ਮੰਗੇ, ਇੱਕ ਮਿੰਟ, ਇੱਕ ਮਿੰਟ ਬਾਈ। ਜਿਹੜੇ ਤਿੰਨ ਬੰਦੇ ਸੀ।
ਸੇਮੇ ਦੇ ਸੋਹਰ ਕੋਲੇ ਆ ਬਈ ਜਿਹੜਾ ਕੰਡੇ ਤੇ।
ਸਾਰਾ ਸਮਾਨ?
ਤੇਰੇ ਕੋਲੇ ਕੀ ਹੈ? ਤੇਰੇ ਕੋਲੇ
ਕਿੰਨਾ ਚੱਕਿਆ ਸਮਾਨ?
ਹਾਂਜੀ ਬਈ।
ਟੋਟਲ ਸਮਾਨ ਕਿੰਨਾ ਚੱਕਿਆ?
ਫੋਨ ਚੱਕੇ ਆ ਬਈ।
ਕਿੰਨੇ?
ਹੈੱਡਫੋਨ ਸੀ ਬਈ, ਸੇਮੇ ਦੇ ਸੋਹਰ ਨੇ ਚੱਕੇ ਆ ਪਹਿਲਾਂ ਆ ਕੇ ਫੋਨ, ਉਹ ਜਿਹੜਾ
ਤੇਰੇ ਅੱਜ ਹੈੱਡਫੋਨ ਲੱਗੇ ਸੀ ਨਵੇਂ?
ਹਾਂਜੀ ਬਈ। ਇਹ ਇਹ ਤਾਂ ਬਈ ਮੇਰੇ ਕੋਲ।
ਤੂੰ ਕਿੱਥੋਂ ਲਏ ਤੂੰ?